ਇੱਕ ਇੰਟਰਨੈਸ਼ਨਲ ਸਟੂਡੈਂਟਸ ਦਾ 6 ਦਸੰਬਰ 2024 ਨੂੰ ਕੈਨੇਡਾ ਦੇ ਸ਼ਹਿਰ ਐਡਮਿੰਟਨ 'ਚ ਕਤਲ ਹੋ ਗਿਆ ਸੀ। ਸੀਸੀਟੀਵੀ ਫੁਟੇਜ ਸਾਹਮਣੇ ਆਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਇੱਕ ਜੋੜੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਹੁਣ ਖਬਰ ਆਈ ਹੈ ਕਿ ਉਸ ਜੋੜੇ ਨੇ ਆਪਣਾ ਗੁਨਾਹ ਨਹੀਂ ਕਬੂਲਿਆ।
ਹਾਂ, ਅਦਾਲਤ ਵਿੱਚ ਕੇਸ ਚੱਲ ਰਿਹਾ ਔਰ ਉਸ ਜੋੜੇ ਦੇ ਬਾਰੇ ਇੰਨੀ ਜਾਣਕਾਰੀ ਆਈ ਕਿ ਉਹ ਇੱਕ ਲੜਕਾ ਇੱਕ ਲੜਕੀ ਹੈ ਤੇ ਉਹ ਕਈ ਕਈ ਵਾਰੀ ਜੇਲ੍ਹ ਯਾਤਰਾ ਕਰ ਚੁੱਕੇ ਨੇ, ਹਥਿਆਰ ਉਹਨਾਂ ਕੋਲੋਂ ਕਈ ਵਾਰੀ ਫੜੇ ਨੇ, ਚੋਰੀ ਦੀਆਂ ਗੱਡੀਆਂ, ਨਸ਼ੇ ਉਹਨਾਂ ਕੋਲੋਂ ਬਹੁਤ ਵਾਰੀ ਫੜ ਹੋਏ ਨੇ ਤੇ ਉਹ 13 13 14 14 ਸਾਲ ਦੀ ਉਮਰ ਤੋਂ ਇਸੇ ਕੰਮ ਦੇ ਵਿੱਚ ਲੱਗੇ ਹੋਏ ਨੇ, ਕੋਈ ਨਵੇਂ ਨਹੀਂ ਹੈਗੇ। ਸੋ ਲੰਬਾ ਮੁਜਰਮਾਨਾ ਰਿਕਾਰਡ ਹੈ ਉਹਨਾਂ ਦਾ। ਉਹ ਸੀਸੀਟੀਵੀ ਦੀ ਫੁਟੇਜ ਦੇ ਵਿੱਚ ਇੱਕ ਹਾਈ ਪਾਵਰ ਗਨ ਹੈ ਜੋ ਇੱਕੋ ਹੀ ਗੋਲੀ ਹਰਸ਼ਨਦੀਪ ਨੂੰ ਪਿੱਠ ਦੇ ਵਿੱਚ ਵੱਜਦੀ ਹੈ ਤੇ ਉੱਠਦਾ ਨਹੀਂ ਵਿਚਾਰਾ, ਔਰ ਸ਼ੌਕ ਉਹਦਾ ਇੰਨਾ ਸੀ। ਕੁਝ ਗਵਾਹ ਵੀ ਹੈਗੇ ਨੇ। ਉਹ ਬਿਲਡਿੰਗ ਪੱਕੇ ਤੌਰ ਤੇ ਬੰਦ ਹੋ ਗਈ ਆ, ਹੋਰ ਵੀ ਆਲੇ ਦੁਆਲੇ ਸੀਸੀਟੀਵੀ ਕੈਮਰੇ ਹੋਣਗੇ, ਫੜ ਵੀ ਉੱਥੋਂ ਹੀ ਹੋ ਗਏ ਨੇ। ਉਹ ਪਰ ਮੰਨਣ ਤੋਂ ਇਨਕਾਰੀ ਨੇ। ਆਮ ਤੌਰ ਤੇ ਗਿਲਟੀ ਪਲੀ ਕਰ ਲਿਆ ਜਾਂਦਾ ਇਦਾਂ ਦੇ ਕੇਸਾਂ ਦੇ ਵਿੱਚ, ਪਰ ਪਤਾ ਨਹੀਂ ਉਹਨਾਂ ਨੂੰ ਕਿਹੜੀ ਆਸ ਹੈ ਜਾਂ ਕੀ ਗੱਲ ਹੈ, ਤਾਂ ਉਹਨਾਂ ਨੇ ਉਹ ਕਹਿੰਦੇ ਨੇ ਕਿ ਅਸੀਂ ਨਹੀਂ ਕੀਤਾ। ਸੋ ਅਸੀਂ ਐਜ਼ ਅ ਮੀਡੀਆ ਅਸੀਂ ਅਜ਼ਿਊਮ ਕਰਕੇ ਚੱਲਾਂਗੇ ਜਿੰਨੀ ਦੇਰ ਤੱਕ ਕੋਈ ਕੋਰਟ ਦੇ ਵਿੱਚ ਗਿਲਟੀ ਪ੍ਰੂਵ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਉਹ ਬੇਗੁਨਾਹ ਹੈ। ਸੋ ਇਹ ਹਰਸ਼ਾਨਦੀਪ ਦਾ ਕਤਲ ਜਿਹੜਾ ਹੋਇਆ ਸੀ ਐਡਮਿੰਟਨ ਸ਼ਹਿਰ ਦੇ ਵਿੱਚ, ਬੜਾ ਪੰਜਾਬੀ ਭਾਈਚਾਰੇ ਨੂੰ ਬਹੁਤ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਸੀ। ਅੰਬਾਲੇ ਲਾਗੇ ਪਿੰਡ ਦਾ ਇਹ ਮੁੰਡਾ ਸੀ, ਹਲਕਾ ਜਿਹਾ ਮੁੰਡਾ ਵਿਚਾਰਾ, ਔਰ ਬੜੀ ਖਤਰਨਾਕ ਬਿਲਡਿੰਗ ਉਹ ਜਿਹੜੀ ਜਿੱਥੇ ਨਿਕੰਮਾ ਜਿਹਾ ਕੰਮ ਰਹਿੰਦਾ ਸੀ, ਬੜੇ ਰੌਲਾ ਰੱਪਾ ਰਹਿੰਦਾ ਸੀ। ਉਸ ਦੀ ਰਾਖੀ ਕਰਨ ਲਈ ਇੱਕ ਦੋ ਦਿਨ ਉਹਨੂੰ ਹੋਏ ਸੀ ਉੱਥੇ ਲੱਗੇ ਨੂੰ, ਤੇ ਇਸ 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 ਇਹ ਜਿਹੜੀ ਇੱਕ ਰਾਖੀ ਦੀ ਆਪਣੇ ਚਾਰ ਪੈਸੇ ਜਿਹੜੇ ਉਹਨਾਂ ਨੇ ਬਣਾਉਣੇ ਸੀ ਉਸ ਰਾਤ ਦੀ ਡਿਊਟੀ ਦੇ ਵਿੱਚ। ਸੋ 20 ਸਾਲ ਉਮਰ ਸੀ ਹਰਸ਼ਨਦੀਪ ਦੀ। ਸੋ ਬੜੀ ਮਾੜੀ ਗੱਲ ਹੈ, ਪਰ ਅਸੀਂ ਜਿਹੜਾ ਨਾ ਕਿ ਦੇਖਾਂਗੇ ਕਿ ਇਵਾਨ ਰੇਨ ਤੇ ਜੂਡਿਥ ਸੋਲਟਿਆਕਸ ਜਿਹੜੇ ਦੋਵੇਂ ਚਾਰਜ ਕੀਤੇ ਗਏ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਇਸ ਕੰਮ ਦੇ ਵਿੱਚ ਕੋਈ ਕਸੂਰ ਨਹੀਂ ਹੈ। ਸੋ ਇਹ ਅਦਾਲਤ ਹੁਣ ਫੈਸਲਾ ਕਰੇਗੀ ਜੀ, ਕਿੰਨਾ ਟਾਈਮ ਲੱਗਦਾ ਇਹ ਨਹੀਂ ਪਤਾ।
ਜੀ, ਇੱਕ ਇੰਟਰਨੈਸ਼ਨਲ ਸਟੂਡੈਂਟਸ ਦਾ 6 ਦਸੰਬਰ 2024 ਨੂੰ ਕੈਨੇਡਾ ਦੇ ਸ਼ਹਿਰ ਐਡਮਿੰਟਨ 'ਚ ਕਤਲ ਹੋ ਗਿਆ ਸੀ। ਸੀਸੀਟੀਵੀ ਫੁਟੇਜ ਸਾਹਮਣੇ ਆਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਇੱਕ ਜੋੜੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਹੁਣ ਖਬਰ ਆਈ ਹੈ ਕਿ ਉਸ ਜੋੜੇ ਨੇ ਆਪਣਾ ਗੁਨਾਹ ਨਹੀਂ ਕਬੂਲਿਆ।
ਹਾਂ, ਅਦਾਲਤ ਵਿੱਚ ਕੇਸ ਚੱਲ ਰਿਹਾ ਔਰ ਉਸ ਜੋੜੇ ਦੇ ਬਾਰੇ ਇੰਨੀ ਜਾਣਕਾਰੀ ਆਈ ਕਿ ਉਹ ਇੱਕ ਲੜਕਾ ਇੱਕ ਲੜਕੀ ਹੈ ਤੇ ਉਹ ਕਈ ਕਈ ਵਾਰੀ ਜੇਲ੍ਹ ਯਾਤਰਾ ਕਰ ਚੁੱਕੇ ਨੇ, ਹਥਿਆਰ ਉਹਨਾਂ ਕੋਲੋਂ ਕਈ ਵਾਰੀ ਫੜੇ ਨੇ, ਚੋਰੀ ਦੀਆਂ ਗੱਡੀਆਂ, ਨਸ਼ੇ ਉਹਨਾਂ ਕੋਲੋਂ ਬਹੁਤ ਵਾਰੀ ਫੜ ਹੋਏ ਨੇ ਤੇ ਉਹ 13 13 14 14 ਸਾਲ ਦੀ ਉਮਰ ਤੋਂ ਇਸੇ ਕੰਮ ਦੇ ਵਿੱਚ ਲੱਗੇ ਹੋਏ ਨੇ, ਕੋਈ ਨਵੇਂ ਨਹੀਂ ਹੈਗੇ। ਸੋ ਲੰਬਾ ਮੁਜਰਮਾਨਾ ਰਿਕਾਰਡ ਹੈ ਉਹਨਾਂ ਦਾ। ਉਹ ਸੀਸੀਟੀਵੀ ਦੀ ਫੁਟੇਜ ਦੇ ਵਿੱਚ ਇੱਕ ਹਾਈ ਪਾਵਰ ਗਨ ਹੈ ਜੋ ਇੱਕੋ ਹੀ ਗੋਲੀ ਹਰਸ਼ਨਦੀਪ ਨੂੰ ਪਿੱਠ ਦੇ ਵਿੱਚ ਵੱਜਦੀ ਹੈ ਤੇ ਉੱਠਦਾ ਨਹੀਂ ਵਿਚਾਰਾ, ਔਰ ਸ਼ੌਕ ਉਹਦਾ ਇੰਨਾ ਸੀ। ਕੁਝ ਗਵਾਹ ਵੀ ਹੈਗੇ ਨੇ। ਉਹ ਬਿਲਡਿੰਗ ਪੱਕੇ ਤੌਰ ਤੇ ਬੰਦ ਹੋ ਗਈ ਆ, ਹੋਰ ਵੀ ਆਲੇ ਦੁਆਲੇ ਸੀਸੀਟੀਵੀ ਕੈਮਰੇ ਹੋਣਗੇ, ਫੜ ਵੀ ਉੱਥੋਂ ਹੀ ਹੋ ਗਏ ਨੇ।
ਉਹ ਪਰ ਮੰਨਣ ਤੋਂ ਇਨਕਾਰੀ ਨੇ। ਆਮ ਤੌਰ ਤੇ ਗਿਲਟੀ ਪਲੀ ਕਰ ਲਿਆ ਜਾਂਦਾ ਇਦਾਂ ਦੇ ਕੇਸਾਂ ਦੇ ਵਿੱਚ, ਪਰ ਪਤਾ ਨਹੀਂ ਉਹਨਾਂ ਨੂੰ ਕਿਹੜੀ ਆਸ ਹੈ ਜਾਂ ਕੀ ਗੱਲ ਹੈ, ਤਾਂ ਉਹ ਕਹਿੰਦੇ ਨੇ ਕਿ ਅਸੀਂ ਨਹੀਂ ਕੀਤਾ। ਸੋ ਅਸੀਂ ਐਜ਼ ਅ ਮੀਡੀਆ ਅਸੀਂ ਅਜ਼ਿਊਮ ਕਰਕੇ ਚੱਲਾਂਗੇ ਜਿੰਨੀ ਦੇਰ ਤੱਕ ਕੋਈ ਕੋਰਟ ਦੇ ਵਿੱਚ ਗਿਲਟੀ ਪ੍ਰੂਵ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਉਹ ਬੇਗੁਨਾਹ ਆ। ਸੋ ਇਹ ਹਰਸ਼ਾਨਦੀਪ ਦਾ ਕਤਲ ਜਿਹੜਾ ਹੋਇਆ ਸੀ ਐਡਮਿੰਟਨ ਸ਼ਹਿਰ ਦੇ ਵਿੱਚ, ਬੜਾ ਪੰਜਾਬੀ ਭਾਈਚਾਰੇ ਨੂੰ ਬਹੁਤ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਸੀ। ਅੰਬਾਲੇ ਲਾਗੇ ਪਿੰਡ ਦਾ ਇਹ ਮੁੰਡਾ ਸੀ, ਹਲਕਾ ਜਿਹਾ ਮੁੰਡਾ ਵਿਚਾਰਾ, ਔਰ ਬੜੀ ਖਤਰਨਾਕ ਬਿਲਡਿੰਗ ਉਹ ਜਿਹੜੀ ਜਿੱਥੇ ਨਿਕੰਮਾ ਜਿਹਾ ਕੰਮ ਰਹਿੰਦਾ ਸੀ, ਬੜੇ ਰੌਲਾ ਰੱਪਾ ਰਹਿੰਦਾ ਸੀ। ਉਸ ਦੀ ਰਾਖੀ ਕਰਨ ਲਈ ਇੱਕ ਦੋ ਦਿਨ ਉਹਨੂੰ ਹੋਏ ਸੀ ਉੱਥੇ ਲੱਗੇ ਨੂੰ, ਤੇ ਇਸ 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 ਇਹ ਜਿਹੜੀ ਇੱਕ ਰਾਖੀ ਦੀ ਆਪਣੇ ਚਾਰ ਪੈਸੇ ਜਿਹੜੇ ਉਹਨਾਂ ਨੇ ਬਣਾਉਣੇ ਸੀ ਉਸ ਰਾਤ ਦੀ ਡਿਊਟੀ ਦੇ ਵਿੱਚ। ਸੋ 20 ਸਾਲ ਉਮਰ ਸੀ ਹਰਸ਼ਨਦੀਪ ਦੀ। ਸੋ ਬੜੀ ਮਾੜੀ ਗੱਲ ਹੈ, ਪਰ ਅਸੀਂ ਜਿਹੜਾ ਨਾ ਕਿ ਦੇਖਾਂਗੇ ਕਿ ਇਵਾਨ ਰੇਨ ਤੇ ਜੂਡਿਥ ਸੋਲਟਿਆਕਸ ਜਿਹੜੇ ਦੋਵੇਂ ਚਾਰਜ ਕੀਤੇ ਗਏ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਇਸ ਕੰਮ ਦੇ ਵਿੱਚ ਕੋਈ ਕਸੂਰ ਨਹੀਂ ਹੈ। ਸੋ ਇਹ ਅਦਾਲਤ ਹੁਣ ਫੈਸਲਾ ਕਰੇਗੀ ਜੀ, ਕਿੰਨਾ ਟਾਈਮ ਲੱਗਦਾ ਇਹ ਨਹੀਂ ਪਤਾ।
ਜੀ।